ਬਾਬਾ ਪ੍ਰੇਮ ਸਿੰਘ ਜੀ, ਦਲ ਬਾਬਾ ਬਿਧੀ ਚੰਦ ਸੁਰ ਸਿੰਘ ਵਾਲੇ, ਉਹ ਉਹਨਾਂ ਤੋਂ ਬਾਅਦ ਹਰਪ੍ਰੀਤ ਸਿੰਘ ਸੋਨੂ, ਪ੍ਰਧਾਨ ਮਾਰਕੀਟ ਐਸੋਸੀਏਸ਼ਨ ਰਾਮਗੜੀਏ ਖਰੜ, ਜਿਹੜੇ ਆ ਉਹ ਵੀ ਤਿਆਰ ਹਨ। ਇਹ ਬਾਬਾ ਜੀ ਹਨ। ਤੇ ਉਹਨਾਂ ਤੋਂ ਬਾਅਦ ਮਲਕੀਤ ਸਿੰਘ ਕਨਵੀਨਰ ਪੰਜਾਬ ਰਾਸ਼ਟਰ ਕਿਸਾਨ ਮੋਰਚਾ ਭਾਰਤ, ਉਹ ਵੀ ਤਿਆਰ ਹੈ।
ਸਤਿਕਾਰਯੋਗ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਕਿਸਾਨ ਭਰਾਵੋ, ਜਿੱਥੇ ਆਪਾਂ ਲੰਮੇ ਸਮੇਂ ਤੋਂ ਇੱਥੇ ਬੈਠ ਕਰਕੇ ਆਪਣਾ ਸ਼ਾਂਤਮਈ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਉਥੇ ਹੀ ਅੱਜ ਸੁਣਨ ਨੂੰ ਕੁਛ ਬਹੁਤ ਹੀ ਸੋਹਣਾ ਮਿਲ ਰਿਹਾ ਹੈ। ਭਾਵ ਕਿ ਆਪਣੀਆਂ ਜੋ ਸ਼ਰਤਾਂ ਨੇ ਉਹ ਸਰਕਾਰ ਮੰਨ ਰਹੀ ਹੈ। ਗੁਰੂ ਕਿਰਪਾ ਕਰੇ, ਜਿਸ ਤਰ੍ਹਾਂ ਆਪਾਂ ਆਸਾਂ ਲਾ ਕੇ ਬੈਠੇ ਹਾਂ, ਸਰਕਾਰ ਆਪਣੀ ਪਬਲਿਕ ਦਾ ਆਪਣੇ ਵਿਸ਼ਵਾਸ ਤੋਂ ਦਵਾਇਆ ਸੀ, ਜਦ ਇਹਨਾਂ ਨੂੰ ਆਪਾਂ ਐਸੇ ਰਾਜ ਭਾਗਾਂ ਤੇ ਬਿਠਾਇਆ ਸੀ, ਉਹ ਵਿਸ਼ਵਾਸ ਤੇ ਉਤਰਨ। ਅਤੇ ਮੇਰੇ ਕਿਸਾਨ ਭਰਾਵੋ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਆਪ ਸਮੂਹ ਸੰਗਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ ਨੇ, ਉਥੇ ਹੀ ਕੱਲ ਰਾਤ ਕੁਝ ਨਿਹੰਗ ਸਿੰਘ ਬਾਣੇ ਦੇ ਵਿੱਚ ਆਣ ਕੇ ਕਈਆਂ ਨੇ ਸ਼ੈਤਾਨੀਆਂ ਕਰਨੀਆਂ ਚਾਹੀਆਂ। ਜੇਕਰ ਤੁਹਾਨੂੰ ਇਸ ਤਰ੍ਹਾਂ ਦਾ ਕਿਤੇ ਮਹਿਸੂਸ ਹੋਵੇ, ਕੋਈ ਇਹਦਾ ਨਿਹੰਗ ਸਿੰਘ ਆ ਕੇ ਕੋਈ ਆਣ ਕੇ ਛੇੜਖਾਨੀ ਕਰਨ ਦੇ ਜਾਂ ਸ਼ੈਤਾਨੀਆਂ ਕਰ ਰਿਹਾ ਹੈ, ਉਸ ਤੋਂ ਪੁੱਛਿਆ ਜਾਵੇ ਕਿਸ ਜਥੇਬੰਦੀ ਦਾ ਹੈ ਅਤੇ ਕਿੱਥੋਂ ਆਇਆ ਹੈ, ਉਹਦਾ ਐਡਰੈਸ ਵਗੈਰਾ ਸਭ ਪਤਾ ਕੀਤਾ ਜਾਵੇ।
ਕਿਉਂਕਿ ਉਸ ਦੇ ਵਿੱਚ ਕਾਰਨ ਹੈ। ਹੋਰ ਤਾਂ ਕੋਈ ਇਹਨਾਂ ਨੂੰ ਗੱਲ ਲੱਭਦੇ ਨਹੀਂ। ਨਿਹੰਗਾਂ ਸਿੰਘਾਂ ਦੇ ਬਾਣੇ ਪਵਾ ਕੇ ਉਹਨਾਂ ਦੀ ਇਨਸਲਟ ਕਰਨ ਦੀ ਇਹ ਨੀਤੀ ਰੱਖਦੇ ਨੇ ਕਈ ਲੋਕ। ਸੋ ਜਿੱਥੇ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਅੱਜ ਤੋਂ ਨਹੀਂ, ਜਿੱਦਣ ਤੋਂ ਵੀ ਪੰਜਾਬ ਤੋਂ ਜਦੋਂ ਦਾ ਇਹ ਕਿਸਾਨ ਅੰਦੋਲਨ ਆਰੰਭ ਹੋਇਆ ਹੈ, ਉਦੋਂ ਤੋਂ ਹੀ ਮੋਢੇ ਨਾਲ ਮੋਢਾ ਜੋੜ ਕੇ ਅਤੇ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਕਿਸਾਨ ਭਰਾਵਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੀਆਂ ਨੇ। ਸੰਗਤ ਜੀ, ਆਪ ਸਮੂਹ ਸੰਗਤਾਂ ਪਿਆਰ ਦੇ ਨਾਲ ਇੱਥੇ ਬੈਠ ਕੇ ਆਪਣਾ ਰੋਸ ਪ੍ਰਦਰਸ਼ਨ ਕਰਨਾ ਹੈ, ਉੱਥੇ ਹੀ ਜਿੱਤ ਆਪਣੇ ਪੈਰ ਚੁੰਮੇਗੀ, ਨਾ ਕੋਈ ਬਹੁਤਾ ਸਮਾਂ ਲਵੇਗੀ। ਗੁਰੂ ਕਿਰਪਾ ਕਰੇ। ਆਪਾਂ ਜੇਕਰ ਇੱਥੇ ਕੁਝ ਸਮੇਂ ਤੋਂ ਆਣ ਕੇ ਬੈਠੇ ਹਾਂ, ਸਭ ਤੋਂ ਵੱਡੀ ਜਿੱਤ ਆਪਣੀ ਇਹੋ ਹੀ ਹੈ, ਆਪਾਂ ਸ਼ਾਂਤਮਈ ਬਹਿ ਕੇ ਆਪਣਾ ਪ੍ਰਦਰਸ਼ਨ ਕਰ ਰਹੇ ਹਾਂ। ਗੁਰੂ ਕਿਰਪਾ ਕਰੇ ਅਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ, ਇਹ ਨਿਬੇੜਾ ਹੋਵੇ ਤੇ ਆਪਾਂ ਸਮੂਹ ਸੰਗਤਾਂ ਆਪਣੇ ਜਾ ਕੇ ਘਰਾਂ ਵਾਸ ਜਾ ਕੇ ਆਪਣੇ ਘਰਦਿਆਂ ਨੂੰ ਨਾਲੇ ਵਧਾਈਆਂ ਦਈਏ ਅਤੇ ਖੁਸ਼ੀਆਂ ਗੁਰੂ ਬਖਸ਼ਿਸ਼ ਕਰੇ ਆਪਣੇ ਖਾਲਸੇ ਪੰਥ ਨੂੰ। ਦਾਸ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹੈ ਜੀ। ਸਤਿਕਾਰ ਸਹਿਤ ਸੰਗਤ ਜੀ, ਜੈਕਾਰਾ ਛੱਡਾਂਗਾ, ਸਮੂਹ ਸੰਗਤਾਂ ਨਾਲ ਹਾਜ਼ਰੀਆਂ ਭਰਨਾ ਜੀ। ਖੁਸ਼ੀਆਂ ਦੇ ਜੈਕਾਰੇ ਵੀ ਆਵੇ, ਸੋ ਨਿਹਾਲ ਹੋ ਜਾਵੇ। ਗੁਰਬਰਿਆ ਅਕਾਲ ਦੇਗ ਤੇਗ ਫਤਿਹ। ਗੁਰੂ ਖਾਲਸੇ ਜੀ ਕੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਬਾਬਾ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਵਿਸਤਾਰ ਦੇ ਨਾਲ ਤੁਹਾਡੇ ਨਾਲ ਸੰਗਤ ਨਾਲ ਸਾਂਝੀ ਕੀਤੀ। ਅੱਛਾ, ਇੱਕ ਮਿੰਟ। ਹੁਣ ਆਪਣੇ ਇੰਟਰਨੈਸ਼ਨਲ ਪੰਥਕ ਢਾਡੀ ਜਥਾ ਗਿਆਨੀ ਗੁਰਦੀਪ ਸਿੰਘ ਸੰਗਤਪੁਰਾ ਵੀ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਸਾਰੀ ਸਾਧ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਕਲਾਕਾਰ ਬਾਈ ਅਮਰਜੀਤ ਸਿੰਘ, ਉਹਨਾਂ ਤੋਂ ਬਾਅਦ ਸਰਜੀਤ ਸਿੰਘ ਨੂਰ ਦੀ, ਸਰਬਜੀਤ ਸਿੰਘ ਨੂਰ ਦੀ। ਹੁਣ ਮੈਂ ਬਾਈ ਅਮਰਜੀਤ ਨੂੰ ਬੇਨਤੀ ਕਰੂੰਗਾ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਬਹੁਤ ਹੀ ਸਤਿਕਾਰਯੋਗ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਵੀਰ, ਬਜ਼ੁਰਗ ਤੇ ਨੌਜਵਾਨ, ਇੱਕ ਵਾਰ ਸਾਰੇ ਰਸਨਾ ਪਵਿੱਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਦਾ ਜੈਕਾਰਾ ਇਧਰੋਂ ਬਹੁਤ ਆਇਆ, ਪਿੱਛੋਂ ਬਹੁਤ ਘੱਟ ਆਇਆ ਬਾਈ ਜੀ। ਦੇਖੋ, ਆਵਾਜ਼ ਸਾਡੀ ਦਿੱਲੀ ਤੱਕ ਜਾਣੀ ਚਾਹੀਦੀ ਹੈ। ਇੱਕ ਵਾਰੀ ਜੈਕਾਰਾ ਫੇਰ। ਵਾਹ ਜੀ ਵਾਹ, ਜਿਉਂਦੇ ਰਹੋ, ਜਿਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹ ਜੀ ਵਾਹ। ਹੁਣ ਪਤਾ ਲੱਗਿਆ ਵੀ ਫਤਿਹ ਦਾ ਜੈਕਾਰਾ ਫਤਿਹ ਦੇ ਵਿੱਚ ਆਇਆ ਹੈ। ਪਹਿਲਾਂ ਤਾਂ ਮੇਰਾ ਦਿਲ ਕਰਦਾ ਹੈ ਵੀ ਮੈਂ ਤੁਹਾਡੇ ਚਰਨਾਂ ਦੇ ਵਿੱਚ ਇੱਕ ਵਾਰੀ ਸੀਸ ਝੁਕਾ ਦੇਵਾਂ। ਗੱਲ ਤੋਂ ਫੇਰ ਬਾਅਦ ਚ ਸਟਾਰਟ ਕਰਾਂਗੇ ਜੀ। ਇਸ ਅੰਦੋਲਨ ਨੂੰ ਅੱਜ ਦੇਖ ਲਓ ਕਿੰਨੇ ਦਿਨ ਹੋ ਗਏ, ਕਿਸੇ ਨੂੰ ਸ਼ੌਕ ਨਹੀਂ ਹੈਗਾ ਵੀ ਆਪਣਾ ਕਾਰੋਬਾਰ ਛੱਡ ਕੇ ਕੋਈ ਸੜਕਾਂ ਤੇ ਆ ਕੇ ਸੌਂ ਜਾਵੇ। ਮੈਂ ਬਹੁਤ ਦੇਰ ਤੋਂ ਸਵੇਰ ਦਾ ਤੁਰਿਆ ਵਾਂ, ਮੈਂ ਤੁਰ ਕੇ ਹੀ ਆਇਆ ਸਿਰੇ ਤੱਕ। ਮੀਡੀਆ ਬਹੁਤ ਮਿਲਿਆ ਮੈਨੂੰ, ਮੀਡੀਆ ਨੇ ਬਹੁਤ ਗੱਲਾਂ ਕੀਤੀਆਂ ਮੇਰੇ ਨਾਲ। ਕਹਿੰਦੇ ਤੁਸੀਂ ਕਲਾਕਾਰ ਭਾਈਚਾਰਾ ਕਿਉਂ ਆਏ ਹੋ ਇੱਥੇ, ਕਿਉਂ ਨਾਲ ਖੜੇ ਹੋ? ਮੈਂ ਕਿਹਾ ਕਲਾਕਾਰ ਤਾਂ ਅਸੀਂ ਬਾਅਦ ਚ, ਪਹਿਲਾਂ ਅਸੀਂ ਕਿਸਾਨ ਦੇ ਪੁੱਤ ਆਂ। ਅੱਜ ਸਾਡੀ ਹੋਂਦ ਨੂੰ ਸਾਨੂੰ ਖਤਰਾ ਲੱਗਦਾ ਏ, ਅਸੀਂ ਤਾਂ ਕਿਸਾਨ ਦੇ ਨਾਲ, ਆਪਣੀ ਕਿਸਾਨੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਜਿੰਨੇ ਕੁ ਸਾਡੇ ਵੀਰ ਭੈਣ ਭਰਾ ਬਜ਼ੁਰਗ ਇੱਥੇ ਨੇ, ਉਹ ਤੋਂ ਬਹੁਤ ਤਾਦਾਦ ਦੇ ਵਿੱਚ ਮੈਂ ਸਿਰੇ ਤੋਂ ਆਇਆ। ਸਾਡਾ ਵੀਰ ਕਹਿ ਰਿਹਾ ਸੀ ਟਰਾਲੀਆਂ ਜਾ ਰਹੀਆਂ, ਟਰਾਲੀਆਂ ਜਾ ਰਹੀਆਂ, ਇਹ ਤੋਂ ਬਹੁਤਾ ਟਰਾਲੀਆਂ ਬਹੁਤ ਆ ਰਹੀਆਂ। ਤੁਸੀਂ ਟਰਾਲੀਆਂ ਲਾਉਣ ਵਾਸਤੇ ਜਗ੍ਹਾ ਬਣਾ ਲਓ। ਪਿੰਡਾਂ ਦੇ ਵਿੱਚ ਬਹੁਤ ਜੋਸ਼ ਹੈ, ਤੁਹਾਡੇ ਪ੍ਰਤੀ ਬਹੁਤ ਪਿਆਰ ਹੈ। ਜਿਹੜਾ ਬੰਦਾ ਰਜਾਈ 'ਚ ਵੀ ਬੈਠਿਆ ਹੈ, ਉਹ ਵੀ ਕਦ ਦਾ ਦਿਲ ਕਰਦਾ ਵੀ ਮੈਂ ਕਦ ਦਿੱਲੀ ਜਾ ਕੇ ਪਹੁੰਚ ਜਾਵਾਂ।
ਸੋ ਮੈਨੂੰ ਹੁਕਮ ਹੋਇਆ ਵੀ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਹੈਗੀਆਂ, ਕਿਉਂਕਿ ਬੁਲਾਰੇ ਸਾਡੇ ਕੋਲ ਬਹੁਤ ਨੇ। ਕਲਾਕਾਰ ਨੂੰ ਬੋਲਣਾ ਬਹੁਤ ਘੱਟ ਆਉਂਦਾ ਹੁੰਦਾ, ਕਲਾਕਾਰ ਕੋਲ ਥੋੜੇ ਜਿਹੇ ਗੀਤ ਹੁੰਦੇ ਨੇ, ਉਹ ਗੀਤ ਗੂਤ ਗਾ ਲੈਂਦਾ, ਆਪਣੇ ਨਾਲ ਸਾਜੀ ਹੁੰਦੇ ਨੇ। ਪਰ ਅੱਜ ਸਾਨੂੰ ਤੁਸੀਂ ਇਹੋ ਜਿਹਾ ਮੌਕਾ ਦਿੱਤਾ ਹੈ ਮਾਲਕ ਨੇ। ਉਹ ਦਸੰਬਰ ਦਾ ਮਹੀਨਾ, ਮੇਰੇ ਬਾਜਾਂ ਵਾਲੇ ਨੇ ਅੱਜ ਪਤਾ ਨਹੀਂ ਕਿਆ ਕੌਤਕ ਰਚਾਇਆ। ਇਹ ਜੋ ਜੋਸ਼ ਫਤਿਹਗੜ੍ਹ ਸਾਹਿਬ ਮੈਨੂੰ ਦਿਖਦਾ ਹੁੰਦਾ ਸੀ, ਅਸੀਂ ਬਚਪਨ ਤੋਂ ਦੇਖਦੇ ਆਏ ਆ, ਉਹ ਤੋਂ ਵੀ ਕਿਤੇ ਜੋਸ਼ ਉਹ ਦੂਰ ਤੱਕ ਮੈਨੂੰ ਨਜ਼ਰ ਆਇਆ ਅੱਜ। ਇਹ ਦਸੰਬਰ ਦਾ ਮਹੀਨਾ ਹੈ, ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਅਨੇਕਾਂ ਪ੍ਰਕਾਰ ਦੇ ਪਹਿਲਾਂ ਲਾਲਚ ਦਿੱਤੇ ਗਏ। ਲਾਲਚ ਸਾਨੂੰ ਵੀ ਸਰਕਾਰਾਂ ਸਾਡੀਆਂ ਬਹੁਤ ਦੇਣਗੀਆਂ, ਦੇ ਵੀ ਰਹੀਆਂ ਨੇ। ਪਹਿਲਾਂ ਤਾਂ ਇਹ ਕਾਲੇ ਕਾਨੂੰਨ ਨੂੰ ਕਾਲਾ ਕਾਨੂੰਨ ਗਲਤੀ ਨਹੀਂ ਸੀ ਮੰਨਦੇ। ਚਲੋ ਖੈਰ, ਹੁਣ ਇਹਨਾਂ ਨੂੰ ਸੁਮੱਤ ਆਈ ਹੈ, ਹੁਣ ਇਹਨਾਂ ਨੇ ਆਪਣੀਆਂ ਗਲਤੀਆਂ ਕਬੂਲ ਕਰ ਲਈਆਂ ਨੇ ਵੀ ਸਾਡੀਆਂ ਉਨਤਾਲੀ ਗਲਤੀਆਂ ਨੇ, ਕੋਈ ਛੱਬੀ ਕਹਿੰਦਾ, ਕੋਈ ਚਾਲੀ ਕਹਿੰਦਾ ਹੈ। ਹੁਣ ਇਹਨਾਂ ਨੇ ਹੌਲੀ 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 ਤੁਹਾਡਾ ਕੰਮ ਐਨ ਸਿਰੇ ਆਇਆ ਵਾ ਹੈ। ਬਸ ਹੁਣ ਇੱਕ ਇਹਨਾਂ ਨੂੰ ਆਪਣੀ ਹਿੰਡ ਹੋਈ ਹੋਈ ਹੈ, ਬਸ ਅਸੀਂ ਕਿੱਦਣ ਵਾਪਸ ਲਈਏ, ਕਿੱਦਾਂ ਲਈਏ, ਕਿੱਦਾਂ ਉਹਦੇ ਵਿੱਚੋਂ ਆਪਣੀ ਜਾਨ ਬਚਾਈਏ। ਤੁਸੀਂ ਡਟੇ ਰਹੇ ਹੋ, ਸਾਰਾ ਪੰਜਾਬ ਨਹੀਂ ਸਾਰਾ ਇੰਡੀਆ ਚਾਰੇ ਪਾਸੇ ਤੋਂ ਤੁਹਾਡੇ ਨਾਲ ਖੜਿਆ ਹੈ। ਕੋਈ ਤੁਹਾਨੂੰ ਵੱਡਾ ਭਾਈ ਦੱਸਦਾ ਹੈ, ਕਿਉਂਕਿ ਮੀਡੀਆ ਤੇ ਤੁਸੀਂ ਅੱਜ ਇੱਕ ਮਾਲਕ ਨੇ ਸਾਡੀ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ ਇੱਕ ਸਾਨੂੰ ਅੱਜ ਮੌਕਾ ਦਿੱਤਾ ਹੈ। ਅਸੀਂ ਐਦਾਂ ਦਾ ਇਕੱਠ ਆਪਣੀ ਸੋਝੀ ਦੇ ਵਿੱਚ ਨਹੀਂ ਦੇਖਿਆ। ਸੋ ਅੱਜ ਤੁਸੀਂ ਇਹ ਇਕੱਠ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇਹ ਮਿਸਾਲ ਬਣ ਕੇ ਜਾਊਗਾ, ਇਹ ਗੱਲ ਨੂੰ ਤੁਸੀਂ ਯਾਦ ਰੱਖਿਓ। ਮੈਂ ਉਸ ਬਾਜਾਂ ਵਾਲੇ ਮਾਹੀ ਦਾ ਇੱਕ ਅੱਜ ਇਹ ਦਿਹਾੜਾ ਹੈ, ਹੁਣ ਦਸੰਬਰ ਹੈ, ਦਸੰਬਰ ਨੂੰ ਅਸੀਂ ਜਿੰਨੇ ਵੀ ਪੰਜਾਬੀ ਆ, ਵੈਸੇ ਅਸੀਂ ਥੱਲੇ ਬਿਸਤਰ ਲਾ ਕੇ ਥੱਲੇ ਪੈਂਦੇ ਆ ਭੁੰਜੇ ਦਸੰਬਰ ਦੇ ਮਹੀਨੇ ਜ਼ਿਆਦਾਤਰ ਸਾਡੇ ਘਰਾਂ ਦੇ ਵਿੱਚ, ਕਿ ਸਾਡੇ ਬਜ਼ੁਰਗ ਵੀ ਪੈਂਦੇ ਸੀ, ਅਸੀਂ ਵੀ ਉਸ ਨੂੰ ਅੱਗੇ ਤੋਰਦੇ ਆ। ਇਹ ਕੁਛ ਮਾਲਕ ਨੇ ਤੁਹਾਤੋਂ ਆ ਸੇਵਾ ਲਈ ਹੈ, ਤੁਹਾਨੂੰ ਥੱਲੇ ਬਿਠਾ ਲਿਆ ਹੈ, ਤੁਹਾਨੂੰ ਥੱਲੇ ਪਾਇਆ ਹੈ, ਸੜਕ ਦੇ ਉੱਤੇ ਪਾਇਆ ਵਾ। ਇਹ ਮਾਲਕ ਦੀ ਕੋਈ ਖੇਡ ਹੈ, ਉਹਨੇ ਆਪਣੀ ਹੋਂਦ ਅੱਜ ਫੇਰ ਦਰਜ ਕਰਾਈ ਹੈ। ਜਿਉਂਦੇ ਰਹੋ। ਪੰਜ ਸਾਲ ਤੇ ਸੱਤ ਸਾਲ ਦੇ ਬੱਚਿਆਂ ਨੂੰ ਜਿੱਦਾਂ ਲਾਲਚ ਦਿੱਤੇ ਗਏ ਵਜੀਦ ਖਾਨ ਵੱਲੋਂ, ਉਹੀ ਅੱਜ ਤੁਸੀਂ ਵੀ ਆਲੇ ਦੁਆਲੇ ਧਿਆਨ ਰੱਖਣਾ ਹੈ ਕਿ ਤੁਹਾਨੂੰ ਕਿਤੇ ਕੋਈ ਕਿਸੇ ਤਰ੍ਹਾਂ ਦਾ ਲਾਲਚ ਤੁਹਾਨੂੰ ਪ੍ਰਭਾਵਿਤ ਨਾ ਕਰ ਜਾਵੇ।
ਬੱਚੇ ਕੀ ਕਹਿੰਦੇ? ਕਹਿੰਦੇ ਪਾਪੀ ਸੂਬਿਆ ਤੂੰ ਵੇਖ ਕੇ ਉਮਰ ਨਿੱਕੀ, ਹਾਏ ਹਾਏ ਧੋਖੇ ਦੇ ਜਾਲ ਖਿਲਾਰ ਨਹੀਂ, ਦੇ ਕੇ ਡੋਲੇ ਤੂੰ ਸਾਨੂੰ ਸ਼ਹਿਜ਼ਾਦੀਆਂ ਦੇ, ਆਉ ਸਾਡੇ ਅਣਖਾਂ ਤਾਈਂ ਵੰਗਾਰ ਨਹੀਂ। ਉਹ ਤੇਰੇ ਤਾਜ ਤਖਤ ਤੇ ਠੁੱਕਦੇ ਨਾ, ਆ ਸਾਨੂੰ ਮਾਇਆ ਦੇ ਨਾਲ ਪਿਆਰ ਨਹੀਂ। ਓਏ ਅੱਖਾਂ ਸਾਹਮਣੇ ਤੂੰ ਕਰਦਾ ਨਿੰਦ ਸਾਡੇ, ਸਾਡੇ ਜੋਸ਼ ਨੂੰ ਐਵੇਂ ਵੰਗਾਰ ਨਹੀਂ। ਸਤਿ ਸ੍ਰੀ ਅਕਾਲ। ਸੋ ਸਾਡੇ ਜੋਸ਼ ਨੂੰ ਹੋਰ ਨਾ ਵੰਗਾਰੋ। ਇਹ ਪੰਜਾਬੀ ਬਹੁਤ ਦੂਰ ਤੱਕ ਬਹੀਰਾਂ ਕੱਤੀ ਬੈਠੇ ਨੇ, ਇਹ ਆਪਣਾ ਸਾਰਾ ਰਾਸ਼ਨ ਪਾਣੀ ਲਈ ਬੈਠੇ ਨੇ, ਆਪਣਾ ਸਾਰਾ ਕਾਰੋਬਾਰ ਛੱਡ ਕੇ ਤੁਹਾਡੇ ਦੇਹਲੀ ਤੇ ਬੈਠੇ ਨੇ। ਸੋ ਮੇਰੀ ਹੱਥ ਬੰਨ੍ਹ ਕੇ ਸਰਕਾਰਾਂ ਨੂੰ ਬੇਨਤੀ ਹੈ ਬਈ ਆਪਣੇ ਕਾਲੇ ਕਾਨੂੰਨ ਵਾਪਸ ਲੈ ਲਓ, ਵਾਪਸ ਲੈ ਲਓ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ। ਹੋ ਵਾਹਿਗੁਰੂ ਜੀ ਕਾ ਖਾਲਸਾ, ਹੋ ਵਾਹਿਗੁਰੂ ਜੀ ਕੀ ਫਤਿਹ। ਸੋ ਕਿਸੇ ਦੀ ਸਤਿ ਸ੍ਰੀ ਅਕਾਲ। ਸੋ ਕਿਸੇ ਦੀ ਸ਼ਾਨੋ ਸ਼ੌਕਤ ਦੇ ਖਿਲਾਫ ਕੋਈ ਅਲਫਾਜ਼ ਸਾਡੀ ਜੀਭਾਂ ਚੋਂ ਨਿਕਲਿਆ ਵਾ ਹੋਵੇ, ਦੋਵੇਂ ਹੱਥ ਬੰਨ੍ਹ ਕੇ ਮਾਫੀ ਮੰਗਦੇ ਆ। ਮੈਂ ਇੱਕ ਛੋਟਾ ਜਿਹਾ ਜ਼ਿਮੀਂਦਾਰ ਕਿਸਾਨ ਦਾ ਪੁੱਤ ਆਂ, ਪੰਜ ਸੱਤ ਦਸ ਕਿੱਲੇ ਆਉਂਦੇ ਹੋਣੇ। ਮੈਂ ਇਸ ਮੰਚ ਤੇ, ਸੰਯੁਕਤ ਕਿਸਾਨ ਮੋਰਚੇ ਦੇ ਮੰਚ ਤੇ ਕਹਿਣਾ ਹੈ ਵੀ ਮੇਰੀ ਕਿਤੇ ਵੀ ਲੋੜ ਹੋਈ, ਮੇਰੀ ਜ਼ਮੀਨ, ਮੇਰੀ ਜਿਹੜਾ ਮੇਰਾ ਤਨ ਹੈ ਸਰੀਰ ਦਾ, ਜਿੱਥੇ ਵੀ ਤੁਹਾਨੂੰ ਲੋੜ ਹੋਈ ਉੱਥੇ ਵਰਤ ਲਿਓ। ਮੈਂ ਅੱਜ ਭਰੀ ਸਭਾ ਦੇ ਵਿੱਚ ਕਹਿ ਕੇ ਜਾਣਾ। ਸਤਿ ਸ੍ਰੀ ਅਕਾਲ। ਓ ਵਾਹਿਗੁਰੂ ਜੀ ਕਾ ਖਾਲਸਾ, ਓ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਇਸ ਵੀਰ ਦਾ। ਹੁਣ ਮੈਂ ਬੇਨਤੀ ਕਰਦਾ ਕਿ ਆ ਕੇ ਇਸ ਪੱਤਰ ਪੱਤਰਕਾਰ ਵੀਰ ਦਾ ਇਸ ਤਰ੍ਹਾਂ ਦਾ ਕੋਈ ਗਵਾਚ ਗਿਆ ਵਾ, ਜੇ ਉਹ ਕਿਸ ਨੂੰ ਲੱਭੇ ਤੇ ਉਹ ਸਟੇਟ ਤੇ ਦੇ ਕੇ ਜਾਵੇ, ਕਿਉਂਕਿ ਉਹਨਾਂ ਕੋਲ ਇੱਥੇ ਕਿਤੇ ਤੁਰਿਆ ਫਿਰਦਾ ਡਿੱਗ ਪਿਆ ਵਾ ਜਾਂ ਕਿਸੇ ਨੇ ਫੜ ਲਿਆ ਹੋਵੇ, ਤੇ ਉਹਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਉਹ ਇੱਥੇ ਸਟੇਟ ਤੇ ਪਹੁੰਚਦਾ ਕਰੇ। ਉਹਦਾ ਬਹੁਤ ਬਹੁਤ ਧੰਨਵਾਦ ਕਰਾਂਗੇ। ਆਪਣੇ ਇੱਥੇ ਪੰਥਕ ਇੰਟਰਨੈਸ਼ਨਲ ਢਾਡੀ ਜਥਾ ਜੱਸਾ ਸਿੰਘ ਜਥਾ, ਭਾਈ ਬਲਬੀਰ ਸਿੰਘ ਰੰਗੀਲਾ ਲੁਧਿਆਣਾ ਫੁੱਲਾਂ ਵਾਲੇ, ਉਹ ਵੀ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਕੀਰਤਨੀ ਜਥਾ ਆਪਣਾ ਸਰਬਜੀਤ ਸਿੰਘ ਨੂਰਪੁਰੀ, ਜਿਨ੍ਹਾਂ ਨੇ ਸਾਢੇ ਛੇ ਸੌ ਕੰਬਲਾਂ ਦੀ ਸੇਵਾ ਵੀ ਕੀਤੀ ਆ, ਉਹਨਾਂ ਗਾੜੀ ਬੇਨਤੀ ਆ। ਉਹਨਾਂ ਤੋਂ ਬਾਅਦ ਮਲਕੀਤ ਸਿੰਘ ਕਨਵੀਨਰ ਪੰਜਾਬ ਰਾਸ਼ਟਰੀ ਕਿਸਾਨ ਮੋਰਚਾ ਭਾਰਤ ਤੋਂ ਵੀ ਇੱਥੇ ਬੈਠੇ ਆ। ਉਹਨਾਂ ਤੋਂ ਬਾਅਦ ਹਰਪ੍ਰੀਤ ਸਿੰਘ ਸੋਨੂ ਪ੍ਰਧਾਨ ਮਾਰਕੀਟ ਕਮੇਟੀ ਐਸੋਸੀਏਸ਼ਨ ਰਾਮਗੜ੍ਹੀ, ਉਹ ਵੀ ਤਿਆਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਬਹੁਤ ਕੁਝ ਨਹੀਂ ਬੋਲਣ ਆਏ ਇੱਥੇ। ਜਦੋਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਤਸਵੀਰਾਂ ਆਉਂਦੀਆਂ ਨਾ ਕਿਸਾਨ ਵੀਰਾਂ ਦੀਆਂ, ਤੇ ਮੈਂ ਤਾਂ ਉਦੋਂ ਹੀ ਮੋਬਾਈਲ ਫੜ ਕੇ ਆਪਣੇ ਮੱਥੇ ਨੂੰ ਲਾਉਣਾ, ਨਮਸਕਾਰ ਕਰਦਾ, ਰੱਬ ਵਸਦਾ ਇਹਨਾਂ ਦੇ ਵਿੱਚ। ਤੇ ਮੈਂ ਬੋਲ ਆਪ ਜੀ ਨਾਲ ਸਾਂਝੇ ਕਰਨੇ, ਜਿੱਥੇ ਸ਼ਮਾ ਪ੍ਰੇਮ ਦੀ ਬਲਦੀ ਏ ਉੱਥੇ ਪਹੁੰਚਣਾ ਕੰਮ ਪਰਵਾਨਿਆਂ ਦਾ, ਭੈੜੇ ਭੂੰਡ ਮੁੜ ਆਉਂਦੇ ਨੇ ਰਾਹ ਵਿੱਚੋਂ, ਡਰ ਜਿਨ੍ਹਾਂ ਨੂੰ ਜਗਤ ਦੇ ਤਾਨਿਆਂ ਦਾ, ਜਦੋਂ ਨਜ਼ਰ ਸਰਾਫ ਦੀ ਚੜ ਜਾਵੇ ਪਤਾ ਲੱਗ ਜਾਂਦਾ ਵੱਡੇ ਦਾਨਿਆਂ ਦਾ। ਵੈਰੀ ਮਾਰਦੇ ਮਾਰਦੇ ਮੁੱਕ ਜਾਣੇ, ਰਾਖਾ ਆਪ ਹੈ ਇਹਨਾਂ ਕਿਰਸਾਨਿਆਂ ਦਾ। ਤੇ ਗੁਰੂ ਪਿਆਰੀ ਸੰਗਤ ਜੀ, ਅਮਰੀਕਾ ਨੂੰ ਮਾਣ ਹੈ ਐਟਮ ਤੇ, ਤੇ ਯੂਨਾਨ ਨੂੰ ਮਾਣ ਤਬੀਬਾਂ ਤੇ, ਕਸ਼ਮੀਰ ਨੂੰ ਮਾਣ ਸੁੰਦਰਤਾ ਤੇ, ਪੰਜਾਬ ਤੇ ਹਰਿਆਣੇ ਨੂੰ ਮਾਣ ਸ਼ਹੀਦਾਂ ਤੇ। ਸੰਗਤ ਜੀ, ਗੁਰੂ ਪਿਆਰੀ ਸੰਗਤ ਜੀ, ਇਹ ਮੋਰਚਾ ਕਾਮਯਾਬ ਹੋਵੇਗਾ। ਇੱਥੇ ਮੈਂ ਸਿਰਫ ਬਹੁਤ ਕੁਝ ਬੋਲ ਕੇ ਜਾ ਰਹੇ ਨੇ ਬੁਲਾਰੇ, ਮੈਂ ਜਲਦੀ ਸਮਾਪਤੀ ਕਰ ਦੇਣੀ ਕਿਉਂਕਿ ਬਹੁਤ ਬੁਲਾਰੇ ਹੋਰ ਵੀ ਨੇ ਮਗਰ। ਇੱਕ ਮਿੰਟ ਮੈਂ ਸਿਰਫ ਆਪ ਜੀ ਨਾਲ ਸਥਾਈ ਰੂਪ ਕਵਿਤਾ ਸਾਂਝੀ ਕਰਨੀ ਹੈ, ਉਸ ਤੋਂ ਜ਼ਿਆਦਾ ਕੁਝ ਨਹੀਂ। ਆਓ ਸੰਗਤ ਜੀ, ਪ੍ਰੇਮ ਨਾਲ ਸਰਵਣ ਕਰਿਓ ਜਰਾ। ਭੁੱਲ ਗਈਆਂ ਸ਼ਾਇਦ ਇਹ ਗੱਲ ਸਰਕਾਰੇ, ਭੁੱਲ ਗਈਆਂ ਸ਼ਾਇਦ ਇਹ ਗੱਲ ਸਰਕਾਰੇ, ਅੱਜ ਤੱਕ ਸਿੰਘ ਨਾ ਕਿਸੇ ਦੇ ਕੋਲੋਂ ਹਾਰੇ, ਅੱਜ ਤੱਕ ਸਿੰਘ ਨਾ ਕਿਸੇ ਦੇ ਕੋਲੋਂ ਹਾਰੇ। ਮੌਤ ਦਾ ਪੈਗਾਮ ਪੜ੍ਹ ਬੱਬਰਾਂ ਦੇ ਚਿਹਰੇ ਤੋਂ, ਕੱਲੇ ਕੱਲੇ ਬਿੱਲ ਦਾ ਹਿਸਾਬ ਲੈਣਾ ਤੇਰੇ ਤੋਂ, ਕੱਲੇ ਕੱਲੇ ਬਿੱਲ ਦਾ ਜਵਾਬ ਲੈਣਾ ਤੇਰੇ ਤੋਂ, ਕੱਲੇ ਕੱਲੇ ਬਿੱਲ ਦਾ ਜਵਾਬ ਲੈਣਾ ਤੇਰੇ ਤੋਂ। ਖਾਲਸੇ ਨੇ ਅੱਜ ਤੱਕ ਚੁੱਕਿਆ ਸੀ ਹੱਥ ਨਾ, ਆਉਂਦੇ ਇੱਥੇ ਪਾਪੀ ਆ ਜੇ ਚੁੱਕਦਾ ਤੂੰ ਅੱਤ ਨਾ, ਆਉਂਦੇ ਇੱਥੇ ਪਾਪੀ ਆ ਜੇ ਚੁੱਕਦਾ ਤੂੰ ਅੱਤ ਨਾ, ਮੁੱਕਦਾ ਨਾ ਖਾਲਸਾ ਮੁਕਾਇਆ ਕਦੇ ਘੇਰੇ ਤੋਂ, ਕੱਲੇ ਕੱਲੇ ਬਿੱਲ ਦਾ ਹਿਸਾਬ ਲੈਣਾ ਤੇਰੇ ਤੋਂ, ਕੱਲੇ ਕੱਲੇ ਬਿੱਲ ਦਾ ਜਵਾਬ ਲੈਣਾ ਤੇਰੇ ਤੋਂ। ਅਸੀਂ ਆਪਣੀ ਸੰਸਥਾ ਵੱਲੋਂ, ਕੀਰਤਨ ਪ੍ਰਮੋਸ਼ਨ ਸੰਸਥਾ ਵੱਲੋਂ, ਇੰਗਲੈਂਡ ਦੇ ਵੀਰਾਂ ਦੇ ਜਰੀਆ ਜੋ ਬਚਨ ਸਿੰਘ ਜੀ, ਜਸਵੰਤ ਸਿੰਘ ਜੀ, ਕਰਨਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਜਰੀਆ ਸਾਢੇ ਛੇ ਸੌ ਕੰਬਲ ਲੈ ਕੇ ਆਏ ਆ, ਉਹ ਸੰਗਤ ਵਿੱਚ ਵਰਤਾਵਾਂਗੇ। ਇੱਕ ਮੈਂ ਬੇਨਤੀ ਕਰਦੇ ਹਾਂ, ਬਹੁਤਾਤ ਵੀਰ ਮੈਨੂੰ ਪਿੱਛੇ ਕਹਿ ਰਹੇ ਸੀ ਕਿ ਰਸਤਾਂ ਬਸਤਾਂ ਬਹੁਤ ਆ ਰਹੀਆਂ ਨੇ, ਕੀਮਤੀ ਵਸਤਾਂ, ਅਨਮੋਲ ਵਸਤਾਂ, ਧਿਆਨ ਰੱਖੋ ਕਿ ਬੇਫਜ਼ੂਲੀ ਨਾ ਹੋਵੇ, ਬੇਕਦਰੀ ਨਾ ਹੋਵੇ, ਕਿਉਂਕਿ ਜਿਹੜੇ ਕਿਸਾਨ ਵੀਰ ਬੈਠੇ ਨੇ, ਸੰਘਰਸ਼ ਤੇ ਬੈਠੇ ਨੇ, ਉਹ ਵਸਤ ਜੇ ਉਹਨਾਂ ਨੂੰ ਉਹਨਾਂ ਤੱਕ ਪਹੁੰਚੇ ਤੇ ਬਹੁਤ ਚੰਗੀ ਗੱਲ ਹੈ। ਇਸ ਗੱਲ ਦਾ ਖਾਸ ਧਿਆਨ ਰੱਖਣਾ ਜੀ। ਬਹੁਤ ਬਹੁਤ ਧੰਨਵਾਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਇਹਨਾਂ ਦਾ। ਹੁਣ ਮੈਂ ਬੇਨਤੀ ਕਰੂੰਗਾ ਮਲਕੀਤ ਸਿੰਘ ਕਨਵੀਨਰ ਪੰਜਾਬ ਰਾਸ਼ਟਰੀ ਕਿਸਾਨ ਮੋਰਚਾ ਭਾਰਤ, ਉਹਨਾਂ ਨੂੰ ਅਗਾੜੀ ਬੇਨਤੀ ਹੈ। ਉਹਨਾਂ ਤੋਂ ਬਾਅਦ ਹਰਪ੍ਰੀਤ ਸਿੰਘ ਸੋਨੂ ਪ੍ਰਧਾਨ ਮਾਰਕੀਟ ਐਸੋਸੀਏਸ਼ਨ ਰਾਮਗੜ੍ਹ ਜਿਹੜਾ ਉਹ ਵੀ ਤਿਆਰ ਰਹਿਣ।
ਦੇਸ਼ ਦੇ ਕੋਨੇ-ਕੋਨੇ ਵਿੱਚੋਂ ਪਹੁੰਚੇ ਹੋਏ ਮੇਰੇ ਕਿਸਾਨ ਭਰਾਵੋ ਤੇ ਉਹਨਾਂ ਦੀ ਸਪੋਰਟ ਚ ਕਰ ਰਹੀਆਂ ਜਿੰਨੀਆਂ ਵੀ ਜਥੇਬੰਦੀਆਂ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਜਿਹੜੀ ਕਿਸਾਨ ਜਥੇਬੰਦੀਆਂ, ਤੀਹ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਇੱਕ ਧਰਨਾ ਨਹੀਂ, ਅੱਜ ਜਿਹੜਾ ਇੱਕ ਅੰਦੋਲਨ ਦਾ ਰੂਪ ਧਾਰ ਕਰ ਗਿਆ ਤੇ ਪੂਰੇ ਦੇਸ਼ 'ਚ ਫੈਲ ਗਿਆ। ਜਿੰਨੇ ਵੀ ਮੇਰੇ ਸਾਥੀ ਆਉਂਦੇ ਆ, ਅੱਜ ਉਹਨਾਂ ਦਾ ਟਾਈਮ ਇਹ ਨਾ ਸਮਝਣ ਵੀ ਅਸੀਂ ਆਪਦਾ ਟਾਈਮ ਗਵਾ ਕੇ ਚੱਲੇ ਆ। ਕੋਈ ਐਸਾ ਟਾਈਮ ਆਊਗਾ ਤੁਹਾਡਾ ਜਿਹੜਾ ਨਾਂ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਜਾਊਗਾ। ਜਿਵੇਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਅਠਾਰਾਂ ਸੌ ਸਤਵੰਜਾ ਦਾ ਇੱਕ ਗਦਰ ਸੀ, ਅੱਜ ਹਰ ਕੋਈ ਆਪਦੇ ਪੁਰਖਿਆਂ ਦਾ ਉਹਦੇ ਵਿੱਚ ਨਾਂ ਪਾਉਣ ਲਈ ਉਤਾਵਲਾ ਹੈ ਵੀ ਇਹਨਾਂ ਨੇ ਅੰਦੋਲਨ ਖੜਾ ਕੀਤਾ ਸੀ, ਇਹਨੇ ਕੀਤਾ ਸੀ। ਸਾਡੀਆਂ ਉਹ ਕਿਸਾਨ ਜਥੇਬੰਦੀਆਂ ਦਾ ਨਾਂ ਇਤਿਹਾਸ ਦੇ ਪੰਨਿਆਂ ਤੇ ਸੁਨਹਿਰੀ ਅੱਖਰਾਂ ਨਾਲ ਲਿਖਿਆ ਜਾਊਗਾ। ਦੇਸ਼ ਦੇ ਵਿੱਚ ਬਹੁਤ ਅੰਦੋਲਨ ਚੱਲ ਰਹੇ ਹੈ, ਬਹੁਤ ਦੱਬੇ ਕੁੜੇ ਕੁਚਲੇ ਤੇ ਲਤਾੜੇ ਲੋਕ ਆ ਜਿਹੜੇ ਆਪਦਾ ਸੰਘਰਸ਼ ਕਰ ਰਹੇ ਆ, ਪਰ ਉਹ ਕੁਚਲਿਆ ਜਾ ਰਿਹਾ ਹੈ। ਦੇਸ਼ ਦੇ ਵਿੱਚ ਅੰਬੇਦਕਰਵਾਦੀ ਜਥੇਬੰਦੀਆਂ ਜਿਹੜੇ ਦੱਬੇ ਕੁਚਲੇ ਤੇ ਲਤਾੜੇ ਲੋਕਾਂ ਦੀਆਂ ਜਥੇਬੰਦੀਆਂ, ਅੱਜ ਦੇਸ਼ ਦੇ ਕੋਨੇ-ਕੋਨੇ ਚੋਂ ਉਹਨਾਂ ਦੇ ਹਜੂਮ ਦਿੱਲੀ ਵੱਲ ਨੂੰ ਚੱਲ ਪਏ ਐ। ਅੱਜ ਦਸ ਵਜੇ ਮੈਨੂੰ ਰਾਸ਼ਟਰੀ ਕਿਸਾਨ ਮੋਰਚੇ ਦੇ ਪੰਜਾਬ ਪ੍ਰਧਾਨ ਰਾਮ ਸ਼ਰੇਸ਼ ਵਰਮਾ ਦਾ ਫੋਨ ਆਇਆ ਸੀ, ਕਹਿੰਦੇ ਤੁਸੀਂ ਕਿੱਥੇ ਐ? ਮੈਂ ਉਹਨਾਂ ਨੂੰ ਕਿਹਾ ਮੈਂ ਨੌ ਦਿਨਾਂ ਦਾ ਦਿੱਲੀ ਧਰਨੇ 'ਚ ਐ। ਉਹ ਬਹੁਤ ਖੁਸ਼ ਹੋਏ, ਕਹਿੰਦੇ ਅਸੀਂ ਮਾਫੀ ਮੰਗਦੇ ਐ, ਅਸੀਂ ਬਹੁਤ ਲੇਟ ਐ, ਅੱਜ ਮੈਂ ਗੋਰਖਪੁਰ ਫਿਰਦਾ ਐ, ਜਿਹੜਾ ਕਿਸਾਨਾਂ ਨੂੰ ਧਰਨੇ 'ਚ ਪਹੁੰਚਾਉਣ ਵਾਸਤੇ ਅਸੀਂ ਟਰੈਕਟਰ ਟਰਾਲੀਆਂ ਦਾ ਪ੍ਰਬੰਧ ਕਰ ਰਹੇ ਐ। ਕਹਿੰਦੇ ਸਹਾਰਨਪੁਰ ਤੋਂ ਸਾਡੇ ਜਿਹੜੇ ਜੱਥੇ ਆ ਉਹ ਚੱਲਣ ਲੱਗੇ ਆ। ਇਸ ਕਰਕੇ ਕਿਸਾਨ ਭਰਾਵੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ, ਕੱਲ ਤੋਂ ਦੇਸ਼ ਦੇ ਕੋਨੇ-ਕੋਨੇ 'ਚ ਕੋਈ ਐਸਾ ਸਟੇਟ ਨਹੀਂ, ਸਾਡੀਆਂ ਜਿਹੜੀਆਂ ਪੰਜ ਸੌ ਪੰਜਾਹ ਜ਼ਿਲ੍ਹਿਆਂ ਦੇ ਵਿੱਚ ਛਿਆਹਠ ਜਥੇਬੰਦੀਆਂ ਹੈ। ਵਾਮਨ ਮੇਸ਼ਰਾਮ ਜੀ ਦੀ ਅਗਵਾਈ ਹੇਠ ਬਹੁਜਨ ਮੁਕਤੀ ਮੋਰਚਾ, ਤੇ ਬਹੁਜਨ ਕ੍ਰਾਂਤੀ ਮੋਰਚਾ, ਜਿਹਦੇ ਥੱਲੇ ਛਿਆਹਠ ਸੰਗਠਨ ਚੱਲ ਚੱਲ ਰਹੇ ਆ, ਉਹਨਾਂ ਨੇ ਅੱਜ ਐਲਾਨ ਕਰਤਾ ਵੀ ਅਸੀਂ ਜੇ ਕਿਸਾਨ ਚਾਹਣ, ਅਸੀਂ ਇਹਨੂੰ ਦੇਸ਼ ਦੇ ਕੋਨੇ-ਕੋਨੇ ਵਿੱਚ ਇੱਕ ਰਾਸ਼ਟਰ ਵਿਆਪੀ ਅੰਦੋਲਨ ਦੇ ਰੂਪ 'ਚ ਸ਼ੁਰੂ ਕਰ ਦਿਆਂਗੇ। ਅਸੀਂ ਦੇਸ਼ ਦੀਆਂ ਸੜਕਾਂ ਜਾਮ ਕਰ ਦਿਆਂਗੇ ਜਿੰਨਾ ਚਿਰ ਇਹਨਾਂ ਕਿਸਾਨਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲਦਾ। ਇਸ ਕਰਕੇ ਸਾਥੀਓ, ਜੇ ਇਹ ਤੁਸੀਂ ਹੋਰ ਜਿਹੜੇ ਤੁਹਾਡਾ ਮੈਂ ਧੰਨਵਾਦ ਕਰਦਾ ਹਾਂ, ਤੁਸੀਂ ਉਸ ਸਿੱਖ ਇਤਿਹਾਸ ਨੂੰ ਜਿਉਂਦਾ ਕੀਤਾ, ਜਿਹੜੇ ਸਾਡੇ ਗੁਰੂਆਂ ਦਾ ਸੰਘਰਸ਼ ਸੀ, ਜਿਹੜੇ ਸਾਡੇ ਨਾਮਦੇਵ ਜੀ ਦਾ ਸੰਘਰਸ਼ ਸੀ, ਕਬੀਰ ਜੀ ਦਾ ਸੰਘਰਸ਼ ਸੀ, ਰਵਿਦਾਸ ਜੀ ਦਾ ਸੰਘਰਸ਼ ਸੀ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਚੱਲਿਆ ਜਿਹੜਾ ਸਾਡਾ ਸੰਘਰਸ਼ ਸੀ, ਤੁਸੀਂ ਅੱਜ ਉਹਨੂੰ ਜਿਉਂਦਾ ਕੀਤਾ। ਗੁਰੂ ਨਾਨਕ ਦੇਵ ਜੀ ਮਲਕ ਭਾਗੋ ਦੇ ਵਿਰੁੱਧ ਖੜ ਗਏ ਸੀ, ਕਹਿੰਦੇ ਮਲਕ ਭਾਗੋ ਮੈਂ ਤੇਰੀ ਰੋਟੀ ਨਹੀਂ ਖਾਂਦਾ, ਮੈਂ ਲਾਲ ਲਾਲੋ ਦਾ ਸਾਥੀ ਐ। ਅੱਜ ਸਾਥੀਓ, ਜਿਹੜਾ ਮੋਦੀ ਹੈ ਉਹ ਅਡਾਨੀ ਦਾ ਸਾਥੀ ਹੈ, ਉਹ ਲਾਲੋ ਅਡਾਨੀ ਹੈ। ਅੱਜ ਭਾਈ ਲਾਲੋ ਦੀ ਤੁਸੀਂ ਸੰਤਾਨ ਹੈ। ਮੈਂ ਤੁਹਾਡਾ ਫੇਰ ਧੰਨਵਾਦ ਕਰਦਾ ਜਿਹੜਾ ਤੁਸੀਂ ਇਹ ਅੰਦੋਲਨ ਖੜਾ ਕੀਤਾ। ਇਹ ਮੋਦੀ ਦੇ ਗਲ 'ਚ ਰੱਸਾ ਪੈ ਗਿਆ, ਇਹ ਹੁਣ ਨਿਕਲਣ ਵਾਲਾ ਨਹੀਂ। ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ, ਪਰ ਜਿਹੜੀਆਂ ਦੇਸ਼ ਦੇ ਕੋਨੇ-ਕੋਨੇ 'ਚੋਂ ਦੱਬੇ ਕੁਚਲੇ ਤੇ ਲਤਾੜੇ ਲੋਕ ਸੰਘਰਸ਼ ਕਰ ਰਹੇ ਸੀ, ਉਹਨਾਂ ਨੂੰ ਬਲ ਮਿਲਿਆ। ਉਹ ਦੇਸ਼ ਦੇ ਕੋਨੇ-ਕੋਨੇ ਵਿੱਚੋਂ ਉੱਠ ਉੱਠ ਖੜੀਆਂ ਹੋਈਆਂ। ਇਹ ਇੱਕ ਤੁਸੀਂ ਐਸਾ ਰੱਸਾ ਪਾਤਾ ਹੈ, ਇਹ ਜਿੰਨਾ ਭਿੱਜੂਗਾ ਮੋਦੀ ਦਾ ਗਲ ਓਨਾ ਘੁੱਟਿਆ ਜਾਊਗਾ। ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇਸ਼ ਦੇ ਵਿੱਚ ਮੋਦੀ ਨੂੰ ਲਾਹਨਤਾਂ ਪੈਂਦੀਆਂ ਸ਼ਾਮ ਤੱਕ। ਜਦੋਂ ਸਾਡੇ ਸ਼ਾਮ ਹੁੰਦੀ ਆ, ਉਦੋਂ ਸੂਰਜ ਅਮਰੀਕਾ ਤੇ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ 'ਚ ਚੜ੍ਹ ਪੈਂਦਾ, ਫਿਰ ਉੱਥੋਂ ਗਾਲਾਂ ਸ਼ੁਰੂ ਹੁੰਦੀਆਂ, ਇਹਨੂੰ ਲਾਹਨਤਾਂ ਪੈਂਦੀਆਂ। ਜਦੋਂ ਮੋਦੀ ਸੁੱਤਾ ਹੁੰਦਾ ਉਦੋਂ ਵੀ ਲਾਹਨਤਾਂ, ਜਦੋਂ ਮੋਦੀ ਜਾਗਦਾ ਹੁੰਦਾ ਉਦੋਂ ਵੀ ਲਾਹਨਤਾਂ। ਮੈਂ ਫਿਰ ਕਿਸਾਨ ਭਰਾਵਾਂ ਦਾ ਧੰਨਵਾਦ ਕਰਦਾ ਜਿਹੜਾ ਤੁਸੀਂ ਆਪਣੀਆਂ ਮੰਗਾਂ ਦੇ ਰੂਪ 'ਚ ਸ਼ੁਰੂ ਕੀਤਾ ਸੀ, ਅੱਜ ਐਸਾ ਅੰਦੋਲਨ ਸ਼ੁਰੂ ਕੀਤਾ ਹੈ ਜਿਹੜਾ ਦੇਸ਼ ਦੇ ਕੋਨੇ-ਕੋਨੇ 'ਚ ਫੈਸਲ ਫੈਲ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਹੁਣ ਮੈਂ ਬੇਨਤੀ ਕਰੂੰਗਾ ਸੁਮਿਤਰਾ ਰਾਣੀ, ਉਹ ਪਰ ਅਜੇ ਇੱਕ ਮਿੰਟ ਵੇਟ ਕਰਨਾ, ਤੇ ਉਹਨਾਂ ਤੋਂ ਬਾਅਦ ਧਿਆਨ ਸਿੰਘ ਫੌਜੀ ਬੰਗੇ ਵਾਲੇ, ਉਹ ਵੀ ਤਿਆਰ ਰਹਿਣ। ਤੇ ਇੱਕ ਸੈਮਸੰਗ ਦਾ ਫੋਨ ਜਿਹੜਾ ਇੱਥੇ ਗਵਾਚ ਗਿਆ ਵਾ, ਕਿਸ ਵੀ ਵੀਰ ਨੂੰ ਮਿਲੇ ਉਹ ਸੰਪਰਕ ਕਰੇ ਉਨਾਸੀ ਛੇ ਉਨਾਸੀ ਛਿਆਸੀ ਇਕਵੰਜਾ ਤੀਹ ਇਕਿਆਸੀ ਤੇ ਇਹ ਉਹਨਾਂ ਦਾ ਨੰਬਰ ਵਾ। ਜੇ ਕਿਸ ਨੂੰ ਵੀਰ ਨੂੰ ਫੋਨ ਲੱਭੇ ਤੇ ਸਟੇਟ ਤੇ ਪਹੁੰਚਦਾ ਕਰੇ। ਹੁਣ ਜਿਹੜੀ ਆਪਣੇ ਸਟੇਟ ਨੂੰ ਸਹਾਇਤਾ ਮਿਲੀ ਆ, ਉਹ ਪ੍ਰਧਾਨ ਸਾਹਿਬ ਜੀ ਤੁਹਾਨੂੰ ਦੱਸਣਗੇ।
ਪਹਿਲਾਂ ਇੱਕ ਬੇਨਤੀ ਹੈ, ਧਿਆਨ ਦੇਣ ਵਾਲੀ ਗੱਲ ਹੈ। ਆਪਣੀ ਸਟੇਜ ਦੇ ਮਗਰਲੇ ਪਾਸੇ ਬੰਗਾਲ ਤੋਂ ਡਾਕਟਰਾਂ ਦੀ ਟੀਮ ਲਗਾਤਾਰ ਮੈਡੀਕਲ ਚਲਾ ਰਹੀ ਹੈ। ਉਹਨਾਂ ਨੇ ਇੱਕ ਬਹੁਤ ਵੱਡਾ ਲਾਂਭਾ ਦਿੱਤਾ ਹੈ। ਦੇਖੋ, ਬੰਗਾਲ ਤੋਂ ਆ ਕੇ ਐਸ ਪੂਰੇ ਘੋਲ ਦੀ ਸਿਹਤ ਸੇਵਾਵਾਂ ਦੀ ਉਹਨਾਂ ਨੇ ਜ਼ਿੰਮੇਵਾਰੀ ਚੱਕੀ ਹੈ, ਪਰ ਰਾਤ ਕੁਝ ਸ਼ਰਾਰਤੀ ਅਨਸਰਾਂ ਨੇ ਕਹਿ ਲੋ ਜਾਂ ਜਾਣੇ ਜਾਂ ਅਣਜਾਣੇ ਕੁਝ ਵਿਅਕਤੀਆਂ ਨੇ ਉੱਥੇ ਖਾ ਪੀ ਕੇ ਰਾਤ ਨੂੰ ਰੈਸਟ ਕਰ ਰਹੇ ਡਾਕਟਰਾਂ ਨੂੰ ਪਰੇਸ਼ਾਨ ਕੀਤਾ ਹੈ। ਰਾਤ ਹੋ ਗਿਆ ਜੋ ਹੋ ਗਿਆ, ਅੱਜ ਤੋਂ ਬਾਅਦ ਜਿਹੜੀਆਂ ਦੂਜੀਆਂ ਸਟੇਟਾਂ ਤੋਂ ਸਾਨੂੰ ਐਡੇ ਐਡੀਆਂ ਸੇਵਾਵਾਂ ਨਿਭਾ ਰਹੇ ਐ, ਉਹਨਾਂ ਨੇ ਰੈਸਟ ਕਰਨੀ ਹੁੰਦੀ ਆ, ਉਹਨਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਇਹ ਅਸੀਂ ਉਹਨਾਂ ਤੋਂ ਇਸ ਗਲਤੀ ਦੀ ਉਸ ਸੰਸਥਾ ਤੋਂ ਮਾਫੀ ਚਾਹੁੰਦੇ ਹਾਂ ਸਟੇਜ ਵੱਲੋਂ ਵੀ ਜੇ ਕਿਸੇ ਸਾਡੇ ਵਲੰਟੀਅਰ ਜਾਂ ਸਾਡੇ ਕਿਸੇ ਵੀ ਵਰਕਰ ਜਾਂ ਸਾਡੇ ਆਮ ਮੋਰਚੇ ਦੇ ਕਿਸਾਨ ਵੱਲੋਂ ਕੋਈ ਗੱਲ ਹੋਈ ਹੈ, ਅਸੀਂ ਉਹਨਾਂ ਨੂੰ ਇਸ ਗੱਲ ਨੂੰ ਫੀਲ ਕਰਦੇ ਹਾਂ, ਮਹਿਸੂਸ ਕਰਦੇ ਹਾਂ, ਅਗਾਹਾਂ ਨੂੰ ਇਹੀ ਜਿਹੀ ਗਲਤੀ ਕੋਈ ਨਾ ਕਰਾਂਗੇ। ਦੂਜੀ ਬੇਨਤੀ ਹੈ, ਕਿਸੇ ਬੱਚੇ ਦਾ ਇੱਥੇ ਓਪੋ ਦਾ ਫੋਨ ਗੁੰਮ ਹੋ ਗਿਆ ਸਟੇਜ ਦੇ ਲੱਭ ਲਾਗੇ ਸਾਗੇ, ਛੋਟਾ ਬੱਚਾ, ਜੇ ਕਿਸੇ ਇਮਾਨਦਾਰ ਕੋਲੇ, ਸਾਥੀ ਕੋਲੇ ਹੈ ਤਾਂ ਉਹਦਾ ਵਾਪਸ ਕਰਨ ਦੀ ਕੋਸ਼ਿਸ਼ ਕਰੇ। ਮਾਈ ਹੈ ਮਨਪ੍ਰੀਤ ਸਿੰਘ ਦਿੱਲੀ ਦਸ ਹਜ਼ਾਰ ਰੁਪਈਆ, ਪ੍ਰੇਮਜੀਤ ਸਿੰਘ ਧਾਲੀਵਾਲ ਐਡਵੋਕੇਟ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਮੋਗੇ ਤੋਂ ਗਿਆਰਾਂ ਸੌ ਰੁਪਈਆ, ਮਹਿਤਾਬ ਸਿੰਘ ਸੰਧੂ ਪਟਿਆਲੇ ਤੋਂ ਦੋ ਸੌ ਰੁਪਈਆ, ਸਤਵੀਰ ਸਿੰਘ ਫਤਿਹਾਬਾਦ ਹਰਿਆਣਾ ਦੋ ਹਜ਼ਾਰ ਰੁਪਈਆ, ਦਲੀਪ ਕੁਮਾਰ ਪੰਜ ਸੌ ਰੁਪਈਆ, ਪਿੰਡ ਧਧੋਤਾ।